ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਕਿੱਲੀ ਚਹਿਲਾਂ ਵਿਖੇ ਪੁੱਜੇ ਹੋਏ ਹਾਂ, ਜਿੱਥੇ ਕਿ ਪੰਜਾਬ ਦੀ ਅੱਜ ਵੱਡੀ ਆਮ ਆਦਮੀ ਪਾਰਟੀ ਦੀ ਰੈਲੀ ਹੋ ਰਹੀ ਆ। ਪਰ ਇਹ ਭਾਵੇਂ ਇਸ ਨੂੰ ਜੇ ਆਪਾਂ ਕਹਾਂਗੇ, ਕਿਉਂਕਿ ਚੋਣਾਂ ਦਾ ਬਿਗਲ ਵੱਜਿਆ ਹੋਇਆ ਵਾ, 2027 ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੰਜਾਬ ਦੇ ਵਿੱਚ ਗਰਮ ਹੋਇਆ ਹੋਇਆ, ਪਰ ਇਹ ਪਹਿਲੀ ਰੈਲੀ ਹੈ। ਇਸ ਨੂੰ ਜੇਕਰ ਸਿਆਸੀ ਤੌਰ ਤੇ ਜੋੜ ਕੇ ਕਹੀਏ ਵੀ ਇਹਨੂੰ ਸਿਆਸੀ ਵੀ ਕਹਿ ਸਕਦੇ ਹਾਂ, ਪਰ ਇਹ ਸਰਕਾਰੀ ਰੈਲੀ ਆ। ਇਹ BDA ਜਿਹੜੇ ਹੈਗੇ ਆ, ਜਿਹੜੇ ਨਸ਼ਾ ਛੁਡਾਊ ਜਿਹੜੇ ਹੈਗੇ ਆ, ਪਿੰਡਾਂ ਦੇ ਵਿੱਚ ਇੱਕ ਪਹਿਰੇਦਾਰ ਬਣਾਏ ਸੀਗੇ ਜਿਹੜੇ ਡਿਫੈਂਸ ਕਮੇਟੀਆਂ ਦੇ, ਵਿਲੇਜ ਡਿਫੈਂਸ ਕਮੇਟੀਆਂ ਦੇ, ਉਹਨਾਂ ਦੇ ਅਹੁਦੇਦਾਰਾਂ ਨੂੰ ਜਿਹੜਾ ਇੱਥੇ ਇਕੱਠੇ ਕੀਤਾ ਜਾਣਾ ਹੈਗਾ ਔਰ ਉਹਨਾਂ ਦੀ ਰੈਲੀ ਆ। ਉਹ 2 ਨੰਬਰ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈਗਾ 2 ਨੰਬਰ ਜਿਹੜਾ ਅੱਜ ਤੋਂ ਸ਼ੁਰੂ ਹੋਣ ਵਾਲਾ, ਕਿਉਂਕਿ 1 ਮਾਰਚ ਨੂੰ ਜਿਹੜਾ ਸਟਾਰਟ ਹੋਈ ਸੀ ਇਹ, ਪਰ ਹੁਣ ਮਾਰਚ ਜਿਹੜਾ ਹੈਗਾ ਚੜ੍ਹਨ ਵਾਲਾ, ਇਹਨੂੰ 1 ਸਾਲ ਪੂਰਾ ਹੋਣ ਵਾਲਾ ਵਾ। ਪਰ ਇਹ ਜਿਹੜੀ ਇਹ BDA rally ਜਿਹੜੀ ਹੈਗੀ ਆ, BDAs ਦੀ ਜਿਹੜੀ ਹੈਗੀ ਆ, ਇਹਦੇ ਵਿੱਚ 1.5 ਲੱਖ ਦੇ ਵਿੱਚ ਦੱਸੇ ਜਾਂਦੇ ਆ, ਪੰਜਾਬ ਦੇ ਵਿੱਚ 1.5 ਲੱਖ ਦੀ ਭਰਤੀ ਕੀਤੀ ਗਈ ਆ। ਪਰ ਇੱਥੇ ਪੰਡਾਲ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਆ, ਪੰਡਾਲ ਜਿਹੜਾ ਪੰਡਾਲ ਆ, ਪੰਡਾਲ ਦੇ ਵਿੱਚ 25,000 ਦੇ ਕਰੀਬ ਕੁਰਸੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਵੀ ਇਹ ਜਿਹੜਾ ਹੈਗੀਆਂ 25,000 ਦੇ ਕਰੀਬ ਕੁਰਸੀਆਂ ਲੱਗੀਆਂ, ਜਿਹਦੇ ਵਿੱਚ 50,000 ਦੇ ਲੋਕਾਂ ਦਾ ਜਿਹੜਾ ਇਕੱਠੇ ਹੋਣ ਦੀ ਸੰਭਾਵਨਾ ਹੈਗੀ ਆ। ਕਿਉਂਕਿ ਅਸੀਂ ਜਿਹੜਾ ਹੈਗਾ ਇਹ ਜਿਹੜਾ ਰੈਲੀ ਆ, ਇਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਜਿਹੜਾ ਹੈਗਾ ਸੰਬੋਧਨ ਕਰਨਗੇ ਤੇ ਨਾਲ ਹੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪਹੁੰਚ ਰਹੇ ਨੇ, ਕਿਉਂਕਿ ਆਲੀਸ਼ਾਨ ਜਿਹੜਾ ਹੈਗਾ ਪ੍ਰਬੰਧ ਕੀਤਾ ਗਿਆ, ਜਿਸ ਨੂੰ ਇਹ 5 ਸਟਾਰ ਰੈਲੀ ਕਹਾਂਗੇ। ਹੁਣ ਤੱਕ ਦੀ 5 ਸਟਾਰ ਜਿਹੜਾ ਹੈਗਾ ਇਹ ਕਿੱਲੀ ਚਹਿਲਾਂ ਦੇ ਵਿੱਚ ਇਕੱਠ ਹੋ ਰਿਹਾ, ਕਿਉਂਕਿ ਭਾਵੇਂ ਕਿ ਇਸ ਤੋਂ ਪਹਿਲਾਂ ਵੀ ਜੇਕਰ ਜਦੋਂ ਵੀ ਚੋਣ ਦਾ ਆਗਾਜ਼ ਹੁੰਦਾ ਵਾ, ਪਹਿਲਾਂ ਅਕਾਲੀ ਦਲ ਇਸ ਨੂੰ ਜਿਹੜਾ ਹੈਗਾ ਚੋਣ ਭੂਮੀ ਜਿਹੜਾ ਮੰਨਦਾ ਰਿਹਾ। ਅਕਾਲੀ ਦਲ ਵੱਲੋਂ ਇੱਥੇ ਵਿਸ਼ਾਲ ਰੈਲੀ ਕੀਤੀ ਜਾਂਦੀ ਹੈ ਮੋਗਾ ਦੀ ਧਰਤੀ ਤੇ। ਤੇ ਹੁਣ ਜਿਹੜੀ ਹੈਗੀ ਆ, ਭਾਵੇਂ ਕਿ ਪਹਿਲਾਂ ਅਕਾਲੀ ਭਾਜਪਾ ਦਾ 9 ਮਾਸ ਦਾ ਰਿਸ਼ਤਾ ਰੱਖਣ ਵਾਲੀਆਂ ਪਾਰਟੀਆਂ ਦੋਨਾਂ ਦਾ ਗੱਠਜੋੜ ਸੀਗਾ, ਪਹਿਲਾਂ ਉਹ ਕਰਦੇ ਸਨ, ਪਰ ਇਸ ਵਾਰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਵੀ ਇਸ ਧਰਤੀ ਨੂੰ ਚੁਣਿਆ, ਜਿਹਨੇ ਕਿ ਫਰਵਰੀ ਦੇ ਵਿੱਚ ਅਨਾਉਂਸ ਕੀਤਾ ਸੀ, ਜਿੱਥੇ ਕਿ ਅਮਿਤ ਸ਼ਾਹ ਨੇ ਆਉਣਾ ਸੀ। ਪਰ ਹੁਣ ਇਹ ਜਿਹੜੀ ਰੈਲੀ ਆ ਇੱਥੇ, ਜਿਹੜੀ ਅਮਿਤ ਸ਼ਾਹ ਦੀ ਜਿਹੜੀ ਭਾਜਪਾ ਦੀ ਰੈਲੀ ਹੈ, ਤੇ ਉਹ ਹੁਣ ਮਾਰਚ ਮਹੀਨੇ ਜਾਵੇਗੀ। ਅੱਜ ਦੀ ਗੱਲ ਕਰਦੇ ਆ ਇੱਥੇ ਕਿ ਜਿਹੜੀ ਹੁਣ ਅੱਜ ਦਾ ਪ੍ਰਬੰਧ 5 ਸਟਾਰ ਜਿਹੜਾ VDA ਦੇ ਲਈ ਪ੍ਰਬੰਧ ਕੀਤਾ ਗਿਆ, ਉਹਨਾਂ ਨੂੰ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਦੇ ਜਿਹੜੇ ਮੈਂਬਰ ਆ, ਉਹਨਾਂ ਦੇ ਇਕੱਠ, ਉਹਨਾਂ ਦੀ ਸਵਾਗਤ ਲਈ ਇੱਥੇ ਜਿਹੜਾ ਇਕੱਠ ਰੱਖਿਆ ਗਿਆ ਹੈਗਾ, ਇਹਦੇ ਵਿੱਚ ਜਿਹੜਾ ਹੈਗਾ 130 ਏਕੜ ਜਿਹੜਾ ਹੈਗਾ ਠੇਕੇ ਤੇ ਲਿਆ ਹੈ ਜ਼ਮੀਨ। 130 ਏਕੜ ਕਰੀਬ ਜਿਹੜੀ ਹੈਗੀ ਆ ਕਿਸਾਨਾਂ ਤੋਂ ਲਈ ਗਈ ਹੈ। 65,000 ਦਾ ਜਿਹੜਾ ਮੰਥ ਜਿਹੜਾ ਹੈਗਾ ਉਹਨਾਂ ਨੂੰ ਰੈਂਟ ਦਿੱਤਾ ਗਿਆ ਪ੍ਰਤੀ ਏਕੜ, 65,000 ਪ੍ਰਤੀ ਏਕੜ ਦਿੱਤਾ ਗਿਆ ਹੈਗਾ, ਕੈਸ਼ ਦਿੱਤਾ ਗਿਆ। ਪਰ ਇਹ ਜਿਹੜੀ ਹੈਗੀ ਆ ਕਿਸਾਨਾਂ ਤੋਂ ਲਈ ਗਈ ਹੈ ਜ਼ਮੀਨ, ਜਿੱਥੇ ਕਣਕ ਲੱਗੀ ਸੀ, ਪਰ ਉਹਨਾਂ ਨੂੰ ਮੁਆਵਜ਼ੇ ਵਜੋਂ ਦਿੱਤਾ ਗਿਆ। ਪਰ ਇਹੀ ਜਿਹੜੀ ਗਰਾਊਂਡ ਆ, ਇਹ ਬਾਅਦ ਦੇ ਵਿੱਚ ਅਕਾਲੀ ਦਲ ਵੀ ਇਹਨੂੰ ਲਏਗੀ, ਜਿਹੜੀ ਕਿ ਫਿਰ ਭਾਰਤੀ ਜਨਤਾ ਪਾਰਟੀ ਵੀ ਲੈ ਸਕਦੀ ਹੈ। ਕਿਉਂਕਿ ਜੇਕਰ ਦੇਖਿਆ ਜਾਵੇ ਇਹ ਅੱਜ ਦੀ ਜਿਹੜੀ ਰੈਲੀ ਹੈ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈਗੇ ਆ ਪਹਿਲਾਂ ਹਸਪਤਾਲ ਵਿੱਚ ਦਾਖਲ ਸਨ, ਕਿਉਂਕਿ ਉਹਨਾਂ ਦੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ, ਉਹਨਾਂ ਨੇ ਨਹੀਂ ਆਉਣਾ, ਪਰ ਇੱਕੋ ਦਮ ਟਵੀਟ ਆਂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਉਹ ਖੁਦ ਜਿਹੜਾ ਹੈਗਾ ਆ ਰਹੇ ਨੇ ਇਸ ਰੈਲੀ ਦੇ ਵਿੱਚ, ਪੰਜਾਬੀਓ ਤਿਆਰ ਹੋ ਜਾਓ। ਤੇ ਉਹ ਟਵੀਟ ਤੋਂ ਬਾਅਦ ਦੇ ਵਿੱਚ ਫਿਰ ਰੌਣਕ ਪਰਤ ਆਈ ਹੈ। ਹੁਣ ਇੱਥੇ ਵੱਡਾ ਇਕੱਠ ਜਿਹੜਾ ਹੋਵੇਗਾ ਵੀਡੀਏ ਦਾ। ਲੋਕ ਆਉਣੇ ਸ਼ੁਰੂ ਹੋ ਗਏ ਨੇ, ਤੁਹਾਡੇ ਅਸੀਂ ਦਿਖਾ ਰਹੇ ਹਾਂ, ਲੋਕ ਆਉਣੇ ਸ਼ੁਰੂ ਹੋ ਗਏ ਨੇ, ਜਿੱਥੇ ਕਿ ਹੁਣ ਮੁੱਖ ਮੰਤਰੀ ਭਗਵੰਤ ਆਉਣ ਤੋਂ ਪਹਿਲਾਂ ਜਿਹੜੀ ਕਿ ਤਿਆਰੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਪੂਰੀਆਂ 5 ਸਟਾਰ ਕੀਤੀਆਂ ਗਈਆਂ ਨੇ।